ਕਿਸੇ ਵੀ ਜਗ੍ਹਾ ਤੋਂ ਘਰ ਪਹੁੰਚਣ ਦਾ ਰਸਤਾ ਤੁਹਾਡੀ ਸੁਰਤੀ ਵਿੱਚ ਰਟਿਆ ਗਿਆ ਹੈ ਕਿ ਆਹ ਰਸਤਾ ਮੇਰੇ ਘਰ ਨੂੰ ਜਾਂਦਾ ਹੈ। ਹੁਣ ਰਸਤੇ ਵਿੱਚ ਕੀ ਹੈ, ਉਹ ਤੁਹਾਡੀ ਸੁਰਤ ਵਿੱਚ ਨਹੀਂ ਆਇਆ। ਕੌਣ ਬੰਦਾ ਕਿੱਥੇ ਖੜ੍ਹਾ ਹੈ, ਕਿਹੜੀ ਦੁਕਾਨ ਤੇ ਕੀ ਸੀ, ਉਹ ਤੁਹਾਡੀ ਸੁਰਤ ਵਿੱਚ ਨਹੀਂ ਆਇਆ। ਕਿਉਂ? ਉਹ ਸੁਰਤੀ ਵਿੱਚ ਰਟਿਆ ਹੋਇਆ ਹੈ। ਪੈਰ ਚੱਲ ਰਹੇ ਨੇ, ਸਰੀਰ ਚੱਲ ਰਿਹਾ ਹੈ, ਤੁਸੀਂ ਪਹੁੰਚ ਰਹੇ ਹੋ ਘਰ, ਪਰ ਰਸਤੇ ਵਿੱਚ ਕੀ ਸੀ, ਉਧਰ ਧਿਆਨ ਕਿਉਂ ਨਹੀਂ ਗਿਆ? ਕਿਉਂਕਿ ਸੁਰਤੀ ਉੱਥੇ ਹਾਜ਼ਰ ਨਹੀਂ ਸੀ, ਸੁਰਤ ਕਿਤੇ ਹੋਰ ਸੀ। ਕਈ ਵਾਰ ਫੋਨ ਕਰਦੇ ਆ, ਸੁਰਤ ਤੁਹਾਡੀ ਇੰਗਲੈਂਡ ਹੈ, ਕਿਉਂਕਿ ਗੱਲ ਇੰਗਲੈਂਡ ਵਾਲਿਆਂ ਨਾਲ ਹੋ ਰਹੀ ਹੈ, ਪਰ ਸਰੀਰ ਤੁਹਾਡਾ ਘਰ ਨੂੰ ਜਾ ਰਿਹਾ। ਰਸਤੇ ਵਿੱਚ ਕਿਸੇ ਨੇ ਤੁਹਾਨੂੰ ਬੁਲਾਇਆ, ਉਹ ਵੀ ਆਪਾਂ ਨੂੰ ਪਤਾ ਨਹੀਂ। ਬਾਅਦ ਵਿੱਚ ਉਹ ਤੁਹਾਨੂੰ ਉਲਾਂਭਾ ਦਿੰਦਾ ਹੈ ਕਿ ਮੈਂ ਤੈਨੂੰ ਹੱਥ ਖੜਾ ਕੀਤਾ ਸੀ ਯਾਰ, ਤੂੰ ਵੇਖਿਆ ਹੀ ਨਹੀਂ, ਤੂੰ ਮੇਰੇ ਕੋਲੋਂ ਲੰਘ ਗਿਆ। ਆਪਾਂ ਉਹਦੇ ਕੋਲੋਂ ਲੰਘ ਗਏ ਜਿਹਨੂੰ ਜਾਣਦੇ ਸੀ, ਪਰ ਉਹਨੂੰ ਬੁਲਾਇਆ ਨਹੀਂ, ਵਿਸ਼ ਨਹੀਂ ਕੀਤਾ। ਕਿਉਂ? ਕਿਉਂਕਿ ਸਰੀਰ ਲੰਘ ਰਿਹਾ ਸੀ, ਸੁਰਤ ਉੱਥੇ ਨਹੀਂ ਸੀ, ਸੁਰਤ ਤਾਂ ਕਿਤੇ ਹੋਰ ਜਗ੍ਹਾ ਸੀ।